ਬਾਈ ਜੀ, ਤਿਆਰੀ ਹੈ ਜੀ ਅੱਗੇ ਦਿੱਲੀ ਵੱਲ ਨੂੰ ਵਧਣ ਦੀ?
ਹਾਂ ਜੀ, ਬਿਲਕੁਲ ਤਿਆਰੀ ਹੈ ਜੀ।
ਫੁੱਲ ਤਿਆਰੀ ਹੈ ਜੀ।
ਇੱਕ ਸੌ ਇੱਕ ਬੰਦੇ ਦਾ ਜਥਾ ਲੰਘਾਵਾਂਗੇ, ਉਹਦੇ ਉੱਤੇ ਅਸੀਂ ਅਟੱਲ ਆ।
ਬਾਈ ਜੀ, ਰੈਸਕਿਊ ਕਰਨ ਵਾਸਤੇ ਤੁਹਾਡੀ ਤਿਆਰੀ ਹੈ ਜੀ ਪੂਰੀ?
ਹਾਂਜੀ, ਫੁੱਲ ਤਿਆਰੀ ਹੈ ਜੀ।
ਅੱਛਾ ਜੀ,
ਫੁੱਲ ਤਿਆਰੀ ਹੈ ਜੀ, ਜਦੋਂ ਵੀ ਕੋਈ।
ਕਿੰਨੀਆਂ ਕਿੰਨੀਆਂ ਕੁ ਗੱਡੀਆਂ ਲੱਗੀਆਂ ਹੋਈਆਂ ਨੇ?
ਕਾਫੀ ਖੜੀਆਂ ਨੇ ਜੀ, ਦਸ ਪੰਦਰਾਂ ਗੱਡੀਆਂ ਖੜੀਆਂ ਨੇ ਇੱਥੇ।
ਆਪਣਾ ਪਾਠ ਕਰ ਲਿਆ ਸਵੇਰ ਦਾ, ਰੱਬ ਦਾ ਨਾਮ ਲਿਆ ਵਾ, ਹੁਣ ਚੜ੍ਹਦੀ ਕਲਾ ਜਾਵਾਂਗੇ।
ਜਿੰਨਾ ਮਰਜ਼ੀ ਸਾਡੇ ਤੇ ਬੰਬ ਸੁੱਟ ਲੈਣ, ਜੋ ਮਰਜ਼ੀ ਕਰ ਲੈਣ, ਇਹ ਤਾਂ ਕਹਿੰਦੇ ਟਰੈਕਟਰ ਟਰਾਲੀਆਂ ਨਹੀਂ ਜਾਣ ਦੇਣੀਆਂ। ਇਹਨਾਂ ਦੇ ਵਿੱਚ ਬੰਬ ਆ, ਮੋਡੀਫਾਈਡ ਟਰੈਕਟਰ ਕਰਾਇਆ, ਕੋਈ ਸਾਡੇ ਕੋਲ ਅਸਲਾ ਨਹੀਂ ਹੈਗਾ, ਖਾਲੀ ਹੱਥ ਆਏ ਆ, ਜਦੋਂ ਮਰਜ਼ੀ ਟਰਾਲੀਆਂ ਦੀ ਤਲਾਸ਼ੀ ਵੀ ਕਰ ਸਕਦੇ। ਸਰਕਾਰ ਇਹੋ ਜਿਹੀ ਨਿਕੰਮੀ ਸਰਕਾਰ ਵਾ, ਜਿਹੜੇ ਇਹਨਾਂ ਦੇ ਮੰਤਰੀ ਆ, ਬਿੱਟੂ ਜਿਹੜਾ ਵਾ, ਮੈਂ ਕੇਂਦਰ ਮੰਤਰੀ ਆ, ਉਹ ਵੀ ਕਹਿੰਦਾ ਸੀਗਾ ਵੀ ਖਾਲੀ ਹੱਥ ਆ ਜਾਓ, ਕੋਈ ਗੱਲ ਨਹੀਂ। ਹੋਰ ਇਹਨਾਂ ਦੇ ਮੰਤਰੀ ਬੋਲੇ ਸੀ ਖਾਲੀ ਹੱਥ ਚੱਲ ਜਾਣ ਕਿਸਾਨ, ਕੋਈ ਗੱਲ ਨਹੀਂ ਗੀ। ਪਰ ਜਿੱਦਣਾ ਹੁਣ ਇਹ ਛੇ ਤਰੀਕ ਨੂੰ ਖਾਲੀ ਹੱਥ ਬਿੱਲ ਤੁਰਿਆ, ਫੇਰ ਹੀ ਇਹਨਾਂ ਗੋਲੀਆਂ ਮਾਰੀਆਂ ਸਾਡੇ ਤੇ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਅਸੀਂ ਇਸ ਸਮੇਂ ਸ਼ੰਭੂ ਬਾਰਡਰ ਤੇ ਪਹੁੰਚੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਉਹ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਤਾਂ ਮਾਣਯੋਗ ਸੁਪਰੀਮ ਕੋਰਟ ਦੇ ਕਹਿਣ ਤੇ ਜਿਹੜੇ ਕਿਸਾਨ ਨੇ ਉਹ ਇੱਕ ਸੌ ਇੱਕ ਕਿਸਾਨਾਂ ਦੇ ਜਥੇ ਦੇ ਰੂਪ ਦੇ ਵਿੱਚ, ਮਰਜੀਵੜੇ ਜਥੇ ਦੇ ਰੂਪ ਦੇ ਵਿੱਚ ਕਿਸਾਨ ਅੱਜ ਦਿੱਲੀ ਵੱਲ ਨੂੰ ਕੂਚ ਕਰਨਗੇ ਵਾਇਆ ਹਰਿਆਣਾ ਹੋ ਕੇ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਸ਼ੰਭੂ ਬਾਰਡਰ ਤੇ ਪਹੁੰਚੇ ਹੋਏ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਸ਼ੰਭੂ ਬਾਰਡਰ ਤੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਹੁਣ ਕਿਸਾਨ ਨੇ ਜਿਹੜੇ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਵਾਇਆ ਹਰਿਆਣਾ ਹੁੰਦਾ ਹੋਇਆ ਦੇਸ਼ ਦੀ ਰਾਜਧਾਨੀ ਤੱਕ ਪਹੁੰਚੇਗਾ। ਤਾਂ ਦੂਸਰੇ ਪਾਸੇ ਦੀਆਂ ਆਪਾਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਨੇ ਆ ਕਿ ਦੂਸਰੇ ਪਾਸੇ ਹਰਿਆਣਾ ਹੈ। ਇਸ ਸਮੇਂ ਅਸੀਂ ਪੰਜਾਬ ਦੀ ਹੱਦ ਦੇ ਅੰਦਰ ਖੜੇ ਹੋਏ ਆ, ਤਾਂ ਥੋੜੀ ਦੂਰ ਤੇ ਹਰਿਆਣਾ ਜਿਹੜਾ ਸੂਬਾ ਆ ਉਹ ਸ਼ੁਰੂ ਹੋ ਜਾਂਦਾ। ਤਾਂ ਪੰਜਾਬ ਤੇ ਹਰਿਆਣੇ ਦਾ ਜਿਹੜਾ ਬਾਰਡਰ ਆ, ਸ਼ੰਭੂ ਬਾਰਡਰ, ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਪਹੁੰਚੇ ਨੇ। ਇੱਕ ਸੌ ਇੱਕ ਕਿਸਾਨਾਂ ਦੀ ਜਿਹੜੀ ਗਿਣਤੀ ਹੈ ਤੇ ਇੱਕ ਸੌ ਇੱਕ ਕਿਸਾਨਾਂ ਦੇ ਜਥੇ ਦੇ ਰੂਪ ਦੇ ਵਿੱਚ ਕਿਸਾਨ ਵਾਇਆ ਹਰਿਆਣਾ ਹੋ ਕੇ ਦੇਸ਼ ਦੀ ਰਾਜਧਾਨੀ ਤੱਕ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਨ ਵਾਸਤੇ ਤਿਆਰ ਬਰ ਤਿਆਰ ਬੈਠੇ ਹੋਏ ਨੇ। ਤਾਂ ਇੱਥੇ ਜਿਹੜੇ ਹੋਰ ਵੀ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇੱਕ ਵਾਰ ਤੁਹਾਨੂੰ ਇੱਧਰਲੇ ਪਾਸੇ ਦੀਆਂ ਆਪਾਂ ਤਸਵੀਰਾਂ ਜ਼ਰੂਰ ਦਿਖਾ ਦਿੰਨੇ ਆ ਕਿ ਕਿਸਾਨ ਸ਼ੰਭੂ ਬਾਰਡਰ ਤੇ ਕਿਸ ਤਰੀਕੇ ਦੇ ਨਾਲ ਬੈਠੇ ਹੋਏ ਨੇ। ਤਾਂ ਕਿਸਾਨਾਂ ਵੱਲੋਂ ਤਿਆਰੀ ਪੂਰੀ ਮੁਕੰਮਲ ਕਰ ਲਈ ਗਈ ਹੈ। ਥੋੜੀ ਦੇਰ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਸ਼ੰਭੂ ਬਾਰਡਰ ਤੋਂ ਪੈਦਲ ਮਰਜੀਵੜੇ ਜਥੇ ਦੇ ਰੂਪ ਦੇ ਵਿੱਚ ਜਿਹੜੇ ਕਿਸਾਨ ਵੀਰ ਨੇ ਉਹ ਅੱਗੇ ਵਧਣਗੇ। ਤਾਂ ਇਸ ਸਮੇਂ ਦੀਆਂ ਜਿਹੜੀਆਂ ਤਿਆਰੀਆਂ ਨੇ, ਲਗਭਗ ਅੱਧੇ ਪੌਣੇ ਘੰਟੇ ਤੱਕ ਇੱਥੋਂ ਜਿਹੜੇ ਕਿਸਾਨ ਨੇ ਉਹ ਦਿੱਲੀ ਵੱਲ ਨੂੰ ਕੂਚ ਕਰਨਗੇ, ਕਿਉਂਕਿ ਸ਼ੁੱਕਰਵਾਰ ਦੀ ਜੇਕਰ ਆਪਾਂ ਗੱਲ ਕਰ ਲਈਏ, ਸ਼ੁੱਕਰਵਾਰ ਨੂੰ ਵੀ ਕਿਸਾਨ ਸੀਗੇ ਜਿਹੜੇ ਉਹ ਮਰਜੀਵੜੇ ਜਥੇ ਦੇ ਰੂਪ ਦੇ ਵਿੱਚ ਦਿੱਲੀ ਵੱਲ ਨੂੰ ਕੋਸ਼ਿਸ਼ ਕਰਨ ਵਾਸਤੇ ਅੱਗੇ ਵਧੇ ਸੀ, ਪਰ ਹਰਿਆਣਾ ਪ੍ਰਸ਼ਾਸਨ ਵੱਲੋਂ, ਹਰਿਆਣਾ ਸਰਕਾਰ ਵੱਲੋਂ ਕਿਸਾਨ ਜਿਹੜੇ ਮਰਜੀਵੜੇ ਜਥੇ ਦੇ ਰੂਪ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਸੀ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸੀ। ਤਾਂ ਹੋਰ ਵੀ ਇੱਧਰ ਕਿਸਾਨ ਵੀਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਤਿਆਰੀ ਹੈ ਤੁਹਾਡੀ ਅੱਗੇ ਜਾਣ ਦੀ?
ਜੀ ਹਾਂ, ਤਿਆਰੀ ਹੈ, ਤਿਆਰੀ ਹੈ। ਬਾਰਾਂ ਵਜੇ ਦਾ ਟਾਈਮ ਰੱਖਿਆ। ਹਾਂ, ਇੱਕ ਸੌ ਇੱਕ ਮਰਜੀਵੜਾ ਜਾਊਗਾ ਇਹ ਵਲੰਟੀਅਰ ਆ।
ਅੱਛਾ, ਤੁਸੀਂ ਪੈਦਲ ਜਾਓਗੇ ਜਿੰਨੇ ਕਿਸਾਨ ਵੀਰ ਨੇ ਜੀ?
ਪੈਦਲ ਜੀ, ਪੈਦਲ ਜਾਣਾ।
ਅੱਛਾ, ਸ਼ੁੱਕਰਵਾਰ ਨੂੰ ਵੀ ਤੁਸੀਂ ਜਾਣ ਦੀ ਕੋਸ਼ਿਸ਼ ਕੀਤੀ ਸੀ, ਤੁਹਾਡੇ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸੀ।
ਹਾਂ, ਡੇਢ ਦਰਜਨ ਕਿਸਾਨ ਜ਼ਖਮੀ ਹੋ ਗਏ ਤੇ ਉਸ ਦਿਨ, ਤੇ ਫਿਰ ਵਾਪਸ ਆ ਗਿਆ ਤੀ ਜਥਾ, ਤੇ ਅੱਜ ਦੁਬਾਰਾ ਜਾਣਾ ਫਿਰ।
ਬਿਲਕੁਲ ਬਿਲਕੁਲ। ਬਾਈ ਜੀ, ਤਿਆਰੀ ਹੈ ਜੀ ਅੱਗੇ ਦਿੱਲੀ ਵੱਲ ਨੂੰ ਵਧਣ ਦੀ?
ਹਾਂ ਜੀ, ਬਿਲਕੁਲ ਤਿਆਰੀ ਹੈ ਜੀ। ਸਰਕਾਰ ਨੇ ਤੇਰਾਂ ਫਰਵਰੀ ਤੋਂ, ਗਿਆਰਾਂ ਫਰਵਰੀ ਤੋਂ ਲੈ ਕੇ ਅੱਜ ਤੱਕ ਉੱਤੇ ਕੰਧਾਂ ਕੱਢੀਆਂ ਗਈਆਂ ਨੇ ਕੰਕਰੀਟ ਵਾਲੀਆਂ। ਆਹ ਤੁਸੀਂ ਨੇ ਆਹ ਦੇਖੀ ਹੈ, ਜਿਹੜਾ ਸਮਾਨ ਕੱਲ ਲਿਆਂਦਾ ਰਸਤੇ 'ਚੋਂ ਪੱਟ ਕੇ, ਤੇ ਤਿੰਨ ਤਿੰਨ ਚਾਰ ਚਾਰ ਫੁੱਟ ਦੇ ਕਿੱਲ ਗੱਡੇ ਹੋਏ ਆ। ਕੱਲ ਇਹਨਾਂ ਨੇ ਮੀਡੀਆ ਕਰਮੀਆਂ ਦੇ ਉੱਤੇ ਵੀ ਪਰਸੋਂ ਅਟੈਕ ਕਰਿਆ, ਉਹ ਵੀ ਇੱਕ ਦੋ ਜ਼ਖਮੀ ਹੋਏ ਆ, ਜਿਸ ਦੀ ਅਸੀਂ ਨਿਖੇਧੀ ਕਰਦੇ ਹਾਂ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਤੇਈ ਫਸਲਾਂ ਦੇ ਭਾਅ ਮਿਲ ਦਿੰਦੇ ਹੋ, ਉਹਨਾਂ ਦੀ ਕਾਨੂੰਨੀ ਕਾਨੂੰਨ ਬਣਾ ਦਿਓ, ਪ੍ਰਾਈਵੇਟ ਖਰੀਦੇ, ਸਰਕਾਰੀ ਖਰੀਦੇ, ਕਿਸਾਨ ਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਕਣਕ ਵੇਚੀ ਤੇਈ ਸੌ ਨੂੰ।
ਬਿਲਕੁਲ ਬਿਲਕੁਲ। ਤਾਂ ਆਪਾਂ ਇੱਕ ਪਾਸੇ ਇੱਧਰ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਰੈਸਕਿਊ ਜਿਹੜੀਆਂ ਟੀਮਸ ਨੇ ਜਾਂ ਗੱਡੀਆਂ ਨੇ, ਐਂਬੂਲੈਂਸਾਂ ਦੀ ਗੱਲ ਕਰ ਲਈਏ, ਐਂਬੂਲੈਂਸਾਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਜੇਕਰ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ, ਜੇਕਰ ਕੋਈ ਘਟਨਾ ਘਟਦੀ ਹੈ, ਅਥਰੂ ਗੈਸ ਦੇ ਗੋਲਿਆਂ ਦੇ ਨਾਲ ਕਿਸਾਨ ਜਿਹੜੇ ਫੱਟੜ ਹੁੰਦੇ ਨੇ ਜਾਂ ਜ਼ਖਮੀ ਹੁੰਦੇ ਨੇ, ਉਹਨਾਂ ਨੂੰ ਲਿਜਾਣ ਵਾਸਤੇ, ਹਸਪੀਟਲ ਲਿਜਾਣ ਵਾਸਤੇ ਪ੍ਰਬੰਧ ਕੀਤੇ ਹੋਏ ਨੇ। ਤੇ ਬਾਈ ਜੀ, ਤਿਆਰੀ ਹੈ ਜੀ ਤੁਹਾਡੀ ਦਿੱਲੀ ਜਾਣ ਦੀ?
ਫੁੱਲ ਤਿਆਰੀ ਹੈ ਜੀ, ਫੁੱਲ ਤਿਆਰੀ ਆ।
ਜੀ, ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਮੁਕਾਬਲਾ ਕਰਨ ਵਾਸਤੇ ਤਿਆਰ ਹੋ ਜੀ?
ਅਸੀਂ ਮੁਕਾਬਲਾ ਥੋੜੋ ਕਰਨ ਜਾ ਰਹੇ ਹਾਂ ਯਾਰ, ਅਸੀਂ ਤਾਂ ਸ਼ਾਂਤਮਾਈ ਨਾਲ ਜਾ ਰਹੇ ਹਾਂ। ਅਸੀਂ ਤਾਂ ਆਪਣਾ ਦਿੱਲੀ ਪਹੁੰਚਣਾ, ਅਸੀਂ ਲੜਾਈ ਲੜਨ ਨਹੀਂ ਜਾ ਰਹੇ। ਅਸੀਂ ਤਾਂ ਸ਼ਾਂਤਮਾਈ ਨਾਲ ਦਿੱਲੀ ਪਹੁੰਚਣਾ।
ਅੱਛਾ, ਤੁਸੀਂ ਅਸੀਂ ਸ਼ੁੱਕਰਵਾਰ ਵੀ ਜਾਣ ਦੀ ਕੋਸ਼ਿਸ਼ ਕੀਤੀ ਸੀ, ਸ਼ੁੱਕਰਵਾਰ ਕੀ ਮਾਹੌਲ ਸੀਗਾ, ਸ਼ੁੱਕਰਵਾਰ ਕਿਉਂ ਨਹੀਂ ਗਏ ਜੀ?
ਅਸੀਂ ਆਪਣੇ ਹੱਕਾਂ ਲਈ ਜਾਣਾ। ਦੱਸ ਦਿਓ ਸ਼ੁੱਕਰਵਾਰ ਕਿ
ਤੁਸੀਂ ਸ਼ੁੱਕਰਵਾਰ ਜਾਣ ਦੀ ਕੋਸ਼ਿਸ਼ ਕੀਤੀ ਸੀ, ਉਸ ਦਿਨ ਦਾ ਮਾਹੌਲ ਕੀ ਸੀਗਾ ਜੀ?
ਸ਼ੁੱਕਰਵਾਰ ਨੂੰ ਜਿਹੜਾ ਮਾਹੌਲ ਸੀਗਾ ਬਾਹਲਾ ਗਰਮ ਹੋ ਗਿਆ ਸੀਗਾ। ਬੰਦੇ ਸਾਡੇ ਘੱਟੋ ਘੱਟ ਸੋਲਾਂ ਸਤਾਰਾਂ ਬੰਦੇ ਫੱਟੜ ਹੋ ਗਏ ਸੀਗੇ, ਜਿਨ੍ਹਾਂ ਦੇ ਅੱਖਾਂ 'ਚ ਸੱਟਾਂ ਲੱਗੀਆਂ, ਕਿਸੇ ਦੇ ਲੱਤਾਂ 'ਚ ਲੱਗੀਆਂ, ਕਿਸੇ ਦੀਆਂ ਬਾਹਾਂ ਟੁੱਟ ਗਈਆਂ, ਕਿਸੇ ਦੇ ਕੁਛ ਹੋ ਗਿਆ। ਉਹਨਾਂ ਨੂੰ ਰਿਲੈਕਸ ਕਰਨ ਦੇ ਲਈ, ਉਹਨਾਂ ਨੂੰ ਹਸਪੀਟਲ ਪਹੁੰਚਾਉਣ ਦੇ ਲਈ ਸਾਡੇ ਕੋਲ ਸਮਾਂ ਨਹੀਂ ਸੀਗਾ ਅਸੀਂ ਹੋਰ ਸੰਘਰਸ਼ ਕਰੀਏ। ਅਸੀਂ ਚਾਹੁੰਦੇ ਹਾਂ, ਅਸੀਂ ਜੋ ਇਹਨਾਂ ਨੂੰ ਫੇਸ ਫੇਸਬੁੱਕ ਕਿਹਾ ਆ ਇੱਕ ਸੌ ਇੱਕ ਬੰਦੇ ਦਾ ਜਥਾ ਲੰਘਾਵਾਂਗੇ, ਉਹਦੇ ਉੱਤੇ ਅਸੀਂ ਅਟੱਲ ਆ। ਸਾਡਾ ਜਿਹੜਾ ਫੈਸਲਾ ਕੀਤਾ ਆ ਉਹ ਪੂਰੇ ਤਰ੍ਹਾਂ ਲਾਗੂ ਕਰਦੇ ਆ। ਜਿਹੜੀ ਰੈਸਕਿਊ ਟੀਮ ਹੈ ਸਾਡੀ, ਉਹ ਵੀ ਸਾਡੀ ਸਾਈਡ ਤੇ ਬੈਠੀ ਹੁੰਦੀ ਆ। ਜੇ ਕੋਈ ਬੰਦੇ ਸੱਟ ਲੱਗਦੀ ਆ, ਚੋਟ ਲੱਗਦੀ ਆ, ਜਾਂ ਪਾਣੀ ਮੰਗਦੇ ਜਾਂ ਚਾਹ ਮੰਗਦਾ, ਕੋਈ ਚੀਜ਼ ਮੰਗਦਾ ਆ, ਉਹ ਅਸੀਂ ਪਹੁੰਚਾਉਂਦੇ ਆ।
ਅੱਛਾ, ਇੱਕ ਸੌ ਇੱਕ ਕਿਸਾਨਾਂ ਦੀ ਲਿਸਟ ਆ ਗਈ ਹੈ ਤੁਹਾਡੇ ਕੋਲ?
ਸਾਡੇ ਕੋਲ ਹੈ ਜੀ ਇੱਕ ਸੌ ਇੱਕ ਕਿਸਾਨਾਂ ਦੀ ਲਿਸਟ ਜਿਹੜੀ ਆ, ਅਸੀਂ ਸਵੇਰੇ ਰਾਤ ਨੂੰ ਤਿਆਰ ਕਰੀਦੀ ਆ, ਸਵੇਰੇ ਅਸੀਂ ਉਹਨੂੰ ਜਿਹੜੀ ਹੈਗੀ ਆ ਰਿਲੀਜ਼ ਕਰ ਦਈਦਾ ਆ। ਇੱਕ ਸੌ ਇੱਕ ਤੇ ਇੱਕ ਸੌ ਇੱਕ ਹੀ ਰਹੂਗਾ, ਇੱਕ ਸੌ ਦੋ ਵੀ ਨਹੀਂ ਹੋਣਗੇ, ਸੌ ਵੀ ਨਹੀਂ ਹੋਊ, ਨੜਿਨਵੇਂ ਵੀ ਨਹੀਂ ਹੋਣਗੇ। ਇੱਕ ਸੌ ਇੱਕ ਤੇ ਇੱਕ ਸੌ ਇੱਕ ਹੀ ਜਾਊਗਾ ਅੱਗੇ, ਨਾਲ ਉਹਦੇ ਹੋਰ ਬੰਦਾ ਨਹੀਂ ਜਾਊਗਾ। ਜੋ ਕਰਨਗੇ ਉਹ ਹੀ ਕਰਨਗੇ।
ਪੈਦਲ ਜਾਓਗੇ, ਤੁਰ ਕੇ ਜਾਓਗੇ, ਹੈ ਨਾ?
ਪੈ- ਪੈਦਲ ਜਾਣਗੇ, ਨਿਹੱਥੇ ਜਾਣਗੇ। ਸਿਰਫ ਉਹਨਾਂ ਕੋਲ ਡ- ਝੰਡਾ ਤੇ ਆਪਣੀ ਸੋਟੀ ਜਿਹੜੇ ਡੰਡਾ 'ਚ ਪਾਈ ਹੁੰਦਾ ਝੰਡਾ, ਸਿਰਫ ਇਹ ਦੋ ਚੀਜ਼ਾਂ ਹੋਣਗੀਆਂ, ਹੋਰ ਕੁਝ ਨਹੀਂ ਹੋਊਗਾ।
ਤੇ ਬਿਲਕੁਲ ਇਹ ਕਿਸਾਨ ਆਗੂ ਨੇ ਜਿਹੜੇ ਕਹਿੰਦੇ ਵੀ ਭਾਈ ਸਾਡੇ ਹੱਥ ਦੇ ਵਿੱਚ ਜਿਹੜੀ ਸਾਡੇ ਜਥੇਬੰਦੀ ਦਾ ਝੰਡਾ ਹੋਊਗਾ ਜਾਂ ਜਿਹੜਾ ਡੰਡਾ ਜਿਹਦੇ ਵਿੱਚ ਝੰਡਾ ਝੰਡਾ ਪਾਇਆ ਹੋਊਗਾ ਉਹ ਹੋਊਗਾ। ਤਾਂ ਇਧਰਲੇ ਪਾਸੇ ਦੀਆਂ ਆਪਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਇੱਕ ਪਾਸੇ ਕਿਸਾਨ ਨੇ ਤਾਂ ਦੂਸਰੇ ਪਾਸੇ ਹਰਿਆਣਾ ਪੁਲਿਸ, ਹਰਿਆਣਾ ਪ੍ਰਸ਼ਾਸਨ ਵੱਲੋਂ ਪੈਰਾਮਿਲਟਰੀ ਫੋਰਸ ਤੈਨਾਤ ਕੀਤੀ ਹੋਈ ਹੈ ਸ਼ੰਭੂ ਬਾਰਡਰ ਤੇ। ਹੁਣ ਕਿਸਾਨ ਆਗੂ ਕਿਸ ਤਰੀਕੇ ਦੇ ਨਾਲ ਅੱਗੇ ਵਧਣਗੇ, ਕਿਉਂਕਿ ਮਾਣਯੋਗ ਸੁਪਰੀਮ ਕੋਰਟ ਵੱਲੋਂ ਇਹ ਸਿੱਧੇ ਤੌਰ ਤੇ ਕਿਹਾ ਗਿਆ ਹੈ ਵੀ ਭਾਈ ਤੁਸੀਂ ਪੈਦਲ ਦੇਸ਼ ਦੀ ਰਾਜਧਾਨੀ ਤੱਕ ਜਾ ਕੇ ਪ੍ਰੋਟੈਸਟ ਕਰ ਸਕਦੇ ਹੋ। ਪਰ ਹੁਣ ਅੱਜ ਦਾ ਮਾਹੌਲ ਕੀ ਹੋਊਗਾ ਦੇਖਣਯੋਗ ਹੋ ਗਿਆ। ਫਿਲਹਾਲ ਇਸ ਪਾਸੇ ਦੀਆਂ ਆਪਾਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ ਕਿ ਰੈਸਕਿਊ ਜਿਹੜੀਆਂ ਟੀਮਾਂ ਨੇ ਉਹ ਇੱਥੇ ਪਹੁੰਚ ਚੁੱਕੀਆਂ ਨੇ। ਜਿਹੜੇ ਇੱਧਰ ਬਾਈ ਜੀ ਹੁਣੇ ਤਿਆਰ ਬਰ ਤਿਆਰ ਬੈਠੇ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਰੈਸਕਿਊ ਕਰਨ ਵਾਸਤੇ ਤੁਹਾਡੀ ਤਿਆਰੀ ਹੈ ਜੀ ਪੂਰੀ?
ਹਾਂਜੀ, ਫੁੱਲ ਤਿਆਰੀ ਹੈ ਜੀ।
ਅੱਛਾ ਜੀ,
ਫੁੱਲ ਤਿਆਰੀ ਹੈ ਜੀ, ਜਦੋਂ ਵੀ ਕੋਈ।
ਕਿੰਨੀਆਂ ਕਿੰਨੀਆਂ ਕੁ ਗੱਡੀਆਂ ਲੱਗੀਆਂ ਹੋਈਆਂ ਨੇ?
ਕਾਫੀ ਖੜੀਆਂ ਨੇ ਜੀ, ਦਸ ਪੰਦਰਾਂ ਗੱਡੀਆਂ ਖੜੀਆਂ ਨੇ ਇੱਥੇ। ਹਾਂਜੀ।
ਸ਼ੁੱਕਰਵਾਰ ਵੀ ਤੁਸੀਂ ਇੱਥੇ ਅਪਾਇੰਟ ਕੀਤਾ ਸੀ ਤੁਹਾਨੂੰ ਜੀ?
ਹਾਂਜੀ ਹਾਂਜੀ, ਸ਼ੁੱਕਰਵਾਰ ਵੀ ਅਸੀਂ ਤੇ ਇੱਥੇ।
ਸ਼ੁੱਕਰਵਾਰ ਦਾ ਕੀ ਮਾਹੌਲ ਸੀਗਾ ਜੀ ਇੱਥੇ, ਕਿਸ ਤਰ੍ਹਾਂ ਦੇ ਹਾਲਾਤ ਸੀਗੇ ਜੀ?
ਹਾਲਾਤ ਜੀ ਬਹੁਤ ਵਿਗੜੇ ਹਾਲਾਤ, ਛੇ ਸੱਤ ਮਰੀਜ਼ ਘਾਇਲ ਵੀ ਹੋਏ, ਉਹਨਾਂ ਨੂੰ ਲੈ ਕੇ ਗਏ ਸੀ ਰਾਜਪੁਰੇ।
ਜੇ ਰੱਬ ਨਾ ਕਰੇ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ, ਐਂਬੂਲੈਂਸ ਹਸਪੀਟਲ ਲੈ ਕੇ ਜਾਓਗੇ ਜੇ ਤੁਸੀਂ ਇੱਥੇ ਨੇੜਲੇ?
ਹਸਪੀਟਲ ਲੈ ਕੇ ਜਾਵਾਂਗੇ ਜੀ, ਹਸਪੀਟਲ ਲੈ ਜਾਣ ਵਾਸਤੇ ਹੀ ਬੈਠੇ ਹਾਂ ਅਸੀਂ। ਹਾਂਜੀ
ਜੀ ਬਿਲਕੁਲ। ਤਾਂ ਇਹ ਜਿਹੜੀਆਂ ਫਸਟ ਏਡ ਦੇਣ ਵਾਸਤੇ ਜਾਂ ਰੈਸਕਿਊ ਜਿਹੜੀਆਂ ਟੀਮਾਂ ਨੇ ਉਹ ਇੱਥੇ ਤਿਆਰ ਬਰ ਤਿਆਰ ਖੜੀਆਂ ਹੋਈਆਂ ਨੇ। ਇੱਧਰਲੇ ਪਾਸੇ ਤੁਹਾਨੂੰ ਐਂਬੂਲੈਂਸਾਂ ਦਿਖਾ ਦਿੰਨੇ ਆ ਕਿ ਐਂਬੂਲੈਂਸਾਂ ਬਿਲਕੁਲ ਤਿਆਰ ਬਰ ਤਿਆਰ ਖੜੀਆਂ ਹੋਈਆਂ ਨੇ। ਜੇਕਰ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ, ਜੇਕਰ ਕੋਈ ਇੱਥੇ ਘਟਨਾ ਘਟਦੀ ਹੈ ਜਾਂ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਕਿਸਾਨ ਪ੍ਰਭਾਵਿਤ ਹੁੰਦੇ ਨੇ, ਕਿਸਾਨ ਜ਼ਖਮੀ ਹੁੰਦੇ ਨੇ, ਉਹਨਾਂ ਨੂੰ ਹਸਪੀਟਲ ਲਿਜਾਣ ਵਾਸਤੇ ਜਾਂ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਇੱਥੇ ਟੀਮਾਂ ਪਹੁੰਚੀਆਂ ਹੋਈਆਂ ਨੇ। ਤਾਂ ਇੱਧਰ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ, ਇੱਕ ਸੌ ਅੱਠ ਤੋਂ ਜਿਹੜੇ ਬਾਈ ਜੀ ਹੋਣੇ ਨੇ। ਬਾਈ ਜੀ, ਤੁਸੀਂ ਤਿਆਰ ਬਰ ਤਿਆਰ ਖੜੇ ਹੋ ਜੀ?
ਤਿਆਰ ਹੈ ਜੀ।
ਅੱਛਾ, ਸ਼ੁੱਕਰਵਾਰ ਦੇ ਮਾਹੌਲ ਦੀ ਗੱਲ ਕਰ ਲਈਏ, ਸ਼ੁੱਕਰਵਾਰ ਦੇ ਹਾਲਾਤ ਕਿਹੋ ਜਿਹੇ ਸੀਗੇ? ਤੁਸੀਂ ਇੱਥੇ ਸੀਗੇ ਉਸ ਦਿਨ ਜੀ?
ਹਾਂਜੀ, ਉਸ ਦਿਨ ਵੀ ਇੱਥੇ ਸੀ ਜੀ। ਉਸ ਦਿਨ ਪੰਦਰਾਂ ਵੀਹ ਜਣੇ ਦੇ ਸੱਟਾਂ ਲੱਗੀਆਂ ਨੇ ਜੀ, ਉਹਨਾਂ ਦਾ ਰੈਸਕਿਊ ਕੀਤਾ ਗਿਆ ਸੀ।
ਅੱਛਾ ਜੀ।
ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਦੀਆਂ ਇੰਸਟਰਕਸ਼ਨ ਦਿੱਤੀਆਂ ਗਈਆਂ ਨੇ ਜੇ ਕਿਸ ਤਰ੍ਹਾਂ ਦੇ ਹਾਲਾਤ ਹੋ ਸਕਦੇ ਨੇ?
ਅਸੀਂ ਤਾਂ ਐਮਰਜੈਂਸੀ ਲਈ ਰੈਡੀ ਹੈ ਜੀ ਹਰ ਟਾਈਮ। ਹਾਂਜੀ।
ਕਿਸੇ ਵੀ ਆਪਾਤਕਾਲੀਨ ਸਥਿਤੀ ਦੇ ਨਾਲ ਨਜਿੱਠਣ ਵਾਸਤੇ ਤਿਆਰ ਹੋ?
ਹਾਂਜੀ, ਐਮਰਜੈਂਸੀ ਲਈ ਹਰ ਟਾਈਮ ਰੈਡੀ ਹੈ।
ਜੀ ਜੀ ਬਿਲਕੁਲ। ਜਿਹੜੇ ਇੱਕ ਸੌ ਅੱਠ ਐਂਬੂਲੈਂਸ ਦੇ ਇਹ ਕਰਮਚਾਰੀ ਨੇ, ਇਹ ਬਾਈ ਜੀ ਹੁਣੇ ਉੱਥੇ ਉਧਰਲੇ ਪਾਸੇ ਇੱਕ ਵਾਰ ਕਿਸਾਨ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ, ਇਹ ਵੀ ਤਿਆਰ ਬਰ ਤਿਆਰ ਬੈਠੇ ਹੋਏ ਨੇ ਤੇ ਪ੍ਰਸ਼ਾਦਾ ਛਕ ਰਹੇ ਨੇ। ਤਾਂ ਇਹਨਾਂ ਕਿਸਾਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਆ, ਕਿਉਂਕਿ ਥੋੜੀ ਦੂਰੀ ਤੇ ਜਿਹੜਾ ਸ਼ੰਭੂ ਬਾਰਡਰ ਹੈ, ਉਧਰਲੇ ਪਰਲੇ ਪਾਸੇ ਹਰਿਆਣਾ ਸ਼ੁਰੂ ਹੋ ਜਾਂਦਾ ਹੈ। ਤਾਂ ਉਧਰਲੇ ਪਾਸੇ ਜਿਹੜਾ ਬਿਲਕੁਲ ਫੌਜ ਦੀ ਗੱਲ ਕਰ ਲਈਏ, ਪੈਰਾਮਿਲਟਰੀ ਫੋਰਸ ਦੀ ਗੱਲ ਕਰ ਲਈਏ, ਉਹ ਤਿਆਰ ਬਰ ਤਿਆਰ ਖੜੀ ਹੈ। ਤੇ ਬਾਪੂ ਜੀ, ਕੀ ਹਾਲ ਚਾਲ, ਠੀਕ ਹੋ? ਬਾਪੂ ਜੀ, ਕਿੱਦਾਂ ਸਿਹਤਾਂ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਕੀ ਤਿਆਰੀ ਹੈ ਤੁਹਾਡੀ ਦਿੱਲੀ ਜਾਣ ਦੀ?
ਹਾਂਜੀ, ਤਿਆਰੀ ਹੈ ਜੀ। ਸਾਡਾ ਜਥਾ ਜਾਊ, ਇੱਕ ਸੌ ਇੱਕ ਦਾ ਜਥਾ ਜਾਊਗਾ। ਬਾਕੀ ਅਸੀਂ ਵਲੰਟੀਅਰ ਆ, ਅਸੀਂ ਬਾਹਰ ਆਪਣੀ ਸਟੇਜ ਦੀ ਰਾਖੀ ਕਰਨੀ ਆ, ਕੋਈ ਬਾਹਰੋਂ ਕੋਈ ਹੁੱਲੜਬਾਜ਼ ਆਣ ਕੇ ਕੋਈ ਨੁਕਸਾਨ ਨਾ ਕਰੇ ਤੇ ਜੋ ਜੋ ਕਿਸਾਨਾਂ ਦੇ ਨਾਂ ਨਾ ਲੱਗ ਸਕੇ। ਅਸੀਂ ਵਲੰਟੀਅਰ ਆ, ਆਪਣੀ ਡਿਊਟੀ ਤੇ ਖੜੇ ਆ। ਇੱਕ ਸੌ ਦਾ ਜਥਾ ਤਿਆਰ ਆ, ਉਹ ਜਾਣ ਨੂੰ ਤਿਆਰ, ਬਾਈ ਬਾਰਾਂ ਵਜੇ ਚਲੇ ਜਾਊਗਾ।
ਜੀ, ਮਹਾਰਾਜ ਦਾ ਨਾਮ ਲੈ ਕੇ ਹੁਣ ਚਾਲੇ ਪਾ ਰਹੇ ਹੋ?
ਹਾਂਜੀ, ਚੜ੍ਹਦੀ ਕਲਾ ਜੀ। ਮਹਾਰਾਜ ਦਾ ਨਾਮ ਲੈ ਕੇ ਆਪਣਾ ਪਾਠ ਕਰ ਲਿਆ ਸਵੇਰ ਦਾ, ਰੱਬ ਦਾ ਨਾਮ ਲਿਆ ਵਾ, ਹੁਣ ਚੜ੍ਹਦੀ ਕਲਾ ਜਾਵਾਂਗੇ।
ਬਿਲਕੁਲ ਬਿਲਕੁਲ। ਤਾਂ ਆਪਾਂ ਇੱਕ ਵਾਰ ਅੱਗੇ ਹੋ ਕੇ ਉਸ ਸਾਈਡ ਦੀਆਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਥੋੜੀ ਦੂਰੀ ਤੇ ਹਰਿਆਣਾ ਸ਼ੁਰੂ ਹੋ ਜਾਂਦਾ ਹੈ, ਹਰਿਆਣੇ ਦਾ ਬਾਰਡਰ ਹੈ ਥੋੜੀ ਦੂਰੀ ਤੇ। ਤਾਂ ਕਿਸਾਨ ਬਿਲਕੁਲ ਤਿਆਰ ਬਰ ਤਿਆਰ ਖੜੇ ਹੋਏ ਨੇ। ਇੱਕ ਪਾਸੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ, ਦੂਸਰੇ ਪਾਸੇ ਵੱਡੀ ਗਿਣਤੀ ਦੇ ਹਰਿਆਣਾ ਪੁਲਿਸ ਵੱਲੋਂ ਜਾਂ ਪੈਰਾਮਿਲਟਰੀ ਫੋਰਸਿਸ ਦੀ ਗੱਲ ਕਰ ਲਈਏ, ਉਹਨਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਜਵਾਨ ਤੈਨਾਤ ਕੀਤੇ ਹੋਏ ਨੇ।
ਜੇ ਤੁਸੀਂ ਕਿਸਾਨੀ ਦੇ ਨਾਲ ਹੈ ਤਾਂ ਉਸ ਚੇਅਰਮੈਨ ਭ੍ਰਸ਼ਟ ਨੂੰ, ਮੰਡੀਕਰਨ ਬੋਰਡ ਦੇ ਚੇਅਰਮੈਨ ਨੂੰ, ਜਿਹੜਾ ਕਹਿੰਦਾ ਕਿ ਕਿਸਾਨ ਆਗੂ ਟੀਕਿਆਂ ਤੇ ਖੂਨ ਲਾ ਕੇ ਨਾ ਸ਼ਹੀਦ ਬਣਨੇ ਨੂੰ ਫਿਰਦੇ ਆ, ਉਹਨੂੰ ਤੁਰੰਤ ਫਰਕ ਪਾਰਟੀ ਦੇ ਵਿੱਚੋਂ ਵੀ ਕੱਢਣ ਤੇ ਚੇਅਰਮੈਨੀ ਦਾ ਅਹੁਦਾ ਤੋਂ ਵਾਪਸ ਲੈਣ, ਜਾਂ ਇਹ ਕਿਸਾਨਾਂ ਦੇ ਹਿਤੈਸ਼ੀ ਬਣਨੇ ਆ ਜਿਹੜੇ, ਉਹ ਬੰਦ ਕਰ ਦੇਣ, ਕਿਉਂਕਿ ਜਿੰਨੀ ਸਖਤੀ ਕਾਂਗਰਸ ਦੀ, ਉਹ ਕਿਸੇ ਵੀ ਸਰਕਾਰ ਦੇ ਕਸਰ ਨਹੀਂ ਲੱਗੀ ਤੇ ਉਹ ਕਰ ਰਹੀ ਹੈ।
ਤਾਂ ਹੁਣ ਦੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਅੱਗੇ ਵਧਣਗੇ। ਹਾਲਾਂਕਿ ਸ਼ੁੱਕਰਵਾਰ ਦੀ ਗੱਲ ਕਰ ਲਈਏ, ਸ਼ੁੱਕਰਵਾਰ ਨੂੰ ਵੀ ਜਿਹੜੇ ਕਿਸਾਨ ਸੀਗੇ ਉਹ ਇੱਕ ਸੌ ਇੱਕ ਕਿਸਾਨਾਂ ਦੇ ਜਥੇ ਦੇ ਰੂਪ ਦੇ ਵਿੱਚ, ਮਰਜੀਵੜਿਆਂ ਦਾ ਜਿਨ੍ਹਾਂ ਨੂੰ ਨਾਮ ਦਿੱਤਾ ਗਿਆ ਮਰਜੀਵੜਿਆਂ ਦਾ ਜਥਾ, ਉਹਨਾਂ ਦੇ ਰੂਪ ਦੇ ਵਿੱਚ ਕਿਸਾਨ ਜਿਹੜੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀ। ਤਾਂ ਕਿਸਾਨਾਂ ਨੂੰ ਅਥਰੂ ਗੈਸ ਦੇ ਗੋਲੇ ਕਿਸਾਨਾਂ ਤੇ ਸਿੱਟ ਕੇ ਜਾਂ ਅਥਰੂ ਗੈਸ ਦੇ ਗੋਲੇ ਦਾਗ ਕੇ ਕਿਸਾਨਾਂ ਨੂੰ ਪ੍ਰਭਾਵਿਤ ਕੀਤਾ ਗਿਆ ਸੀਗਾ।
ਸੋ ਆਪਾਂ ਜਾਬਤੇ ਦੇ ਵਿੱਚ ਰਹਿ ਕੇ ਪਹਿਲਾਂ ਤਾਂ ਹੀ ਮੋਰਚੇ ਨੂੰ ਚਲਾ ਰਹੇ ਹਾਂ ਤੇ ਅੱਜ ਵੀ ਆਪਾਂ ਜਾਬਤੇ ਦੇ ਵਿੱਚ ਰਹਿ ਕੇ ਹੀ ਇਹ ਕਾਰਵਾਈ ਹੈ ਜਿਹੜੀ ਪੂਰੀ ਕਰਨੀ ਹੈ।
ਪਰ ਹੁਣ ਜਿਹੜੇ ਕਿਸਾਨ ਨੇ ਉਹ ਵੀ ਇੱਕ ਸੌ ਇੱਕ ਕਿਸਾਨਾਂ ਦੀ ਜਿਹੜੀ ਸੰਖਿਆ ਦੇ ਵਿੱਚ ਜਾਂ ਇੱਕ ਸੌ ਇੱਕ ਕਿਸਾਨਾਂ ਦੇ ਜਥੇ ਦੇ ਰੂਪ ਦੇ ਵਿੱਚ ਅੱਗੇ ਅੱਜ ਵਧਣਗੇ।
ਤਾਂ ਇਹ ਜਿੰਨਾ ਮਰਜ਼ੀ ਆ ਸਰਕਾਰ ਤਸ਼ੱਦਦ ਕਰਦੀ ਰਹੇ, ਆਪਾਂ ਪੁਰਅਮਨ ਸ਼ਾਂਤੀਪੂਰਵਕ ਪੂਰੀ ਤਿਆਰੀ ਆ।
ਤਾਂ ਹੋਰ ਵੀ ਇੱਧਰ ਕਿਸਾਨ ਵੀਰ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਬਾਪੂ ਜੀ, ਤਿਆਰੀ ਹੈ ਅੱਗੇ ਵਧਣ ਦੀ?
ਇੱਕ ਸੌ ਇੱਕ
ਇੱਕ ਸੌ ਇੱਕ ਕਿਸਾਨਾਂ ਦਾ ਜਥਾ ਜਾਊਗਾ ਤੇ ਸ਼ਾਂਤਮਈ ਜਾਊਗਾ, ਖਾਲੀ ਹੱਥ ਜਾਊਗਾ। ਜੇ ਉਹਨਾਂ ਲੰਘਣ ਦਿੱਤਾ ਠੀਕ ਹੈ, ਜੇ ਨਹੀਂ ਤਾਂ ਫੇਰ ਵੀ ਆਪਣੀ ਕੋਸ਼ਿਸ਼ ਕਰੂਗਾ ਵੀ ਦਿੱਲੀ ਪਹੁੰਚਾਂਗੇ। ਸਰਕਾਰ ਇਹੋ ਜਿਹੀ ਨਿਕੰਮੀ ਸਰਕਾਰ ਵਾ, ਜਿਹੜੇ ਇਹਨਾਂ ਦੇ ਮੰਤਰੀ ਆ, ਬਿੱਟੂ ਜਿਹੜਾ ਵਾ, ਮੈਂ ਮੈਂ ਕੇਂਦਰ ਮੰਤਰੀ ਆ, ਉਹ ਵੀ ਕਹਿੰਦਾ ਸੀਗਾ ਵੀ ਖਾਲੀ ਹੱਥ ਆ ਜਾਓ, ਕੋਈ ਗੱਲ ਨਹੀਂ। ਹੋਰ ਇਹਨਾਂ ਦੇ ਮੰਤਰੀ ਬੋਲੇ ਸੀ, ਖਾਲੀ ਹੱਥ ਚੱਲ ਜਾਣ ਕਿਸਾਨ, ਕੋਈ ਗੱਲ ਨਹੀਂ ਗੀ। ਪਰ ਜਿੱਦਣਾ ਹੁਣ ਇਹ ਛੇ ਤਰੀਕ ਨੂੰ ਖਾਲੀ ਹੱਥ ਬਿਲਕੁਲ ਤੁਰਿਆ, ਫੇਰ ਹੀ ਉਹਨਾਂ ਗੋਲੀਆਂ ਮਾਰੀਆਂ ਸਾਡੇ ਤੇ, ਧੂਏ ਵਾਲੇ ਬੰਬ ਸੁੱਟਿਆ, ਅੱਤ ਦਾ ਅਸਰ ਕੀਤਾ ਇਹਨਾਂ ਨੇ, ਕਿਉਂਕਿ ਸਾਡੇ 'ਚ ਸੋਲਾਂ ਜਿਹੜੇ ਕਿਸਾਨ ਮਜ਼ਦੂਰ ਜ਼ਖਮੀ ਹੋਏ ਆ। ਫੇਰ ਵੀ ਇਹ ਜਿਹੜਾ ਸੁੱਟਦੇ ਰਹੇ, ਫੇਰ ਸਾਡੇ ਆਗੂ ਪੰਧੇਰ ਨੇ ਜਥਾ ਵਾਪਸ ਲਿਆਂਦਾ, ਕਿਉਂਕਿ ਸਾਡਾ ਨੁਕਸਾਨ ਬਹੁਤ ਹੁੰਦਾ।
ਅੱਜ ਤੁਹਾਨੂੰ ਕੀ ਲੱਗਦਾ, ਅੱਜ ਅੱਗੇ ਜਾਣ ਦੇ ਦੇਣਗੇ? ਅੱਜ ਦੇ ਹਾਲਾਤ ਕੀ ਹੈ ਜੀ?
ਨਹੀਂ ਜੀ, ਇਹਨਾਂ ਕੱਲ ਮੈਂ ਵੇਖਿਆ, ਕੱਲ ਸਾਰਾ ਦਿਨ ਹੀ ਵੈਲਡਿੰਗ ਕਰਦੇ ਰਹੇ ਆ। ਹੋਰ ਸਖਤ ਸਖਤ ਕਰਤਾ ਇਹਨਾਂ ਨੇ, ਰੁਕਾਵਟਾਂ ਬਹੁਤ ਜ਼ਿਆਦੀਆਂ ਲਾਈਆਂ ਵਾ। ਪਰ ਅਸੀਂ ਸਰਕਾਰ ਨੂੰ ਆਂਦੇ ਆ, ਕਿੰਨੀਆਂ ਸਾਡੀਆਂ ਮੰਗਾਂ ਯਾਰ, ਕੀ ਆ ਲਖੀਮਪੁਰ ਖੀਰੀ ਜਾਂ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ ਆ, ਕੀ ਨਰੇਗਾ ਦਾ ਦੋ ਸੌ ਦਿਨ ਦਿਹਾੜੀ ਲੈਣੀ ਆ, ਹੈਂ? ਫਿਰ ਇਹਦੇ ਨਾਲ ਨਾਲ ਜਿਹੜਾ ਕਰਜ਼ਾ ਮੁਕਤ ਅਸੀਂ ਕਹਿੰਦੇ ਕਰ ਦੋ, ਵੱਡੇ ਵੱਡੇ ਅੰਬਾਨੀ ਅਡਾਨੀ ਉਹਨਾਂ ਦਾ ਕੀਤਾ, ਕਿਸਾਨਾਂ ਦਾ ਕਰ ਦੇਣਗੇ ਤਾਂ ਕੀ ਆ? ਫਿਰ ਅਸੀਂ ਕਹਿੰਦੇ ਤੇਈਆਂ ਫਸਲਾਂ ਤੇ ਐਮਐਫਸੀ ਦੀ ਗਰੰਟੀ ਬਣਾ ਦਿਓ, ਇਹਦਾ ਕਾਨੂੰਨ ਬਣਾ ਦਿਓ, ਸਾਨੂੰ ਪਤਾ ਲੱਗੇ ਅਸੀਂ ਜਿਹੜੀ ਫਸਲ ਬੀਜਣੀ ਆ ਉਹ ਕਿਹੜੇ ਭਾਅ ਵਿਕਣੀ ਆ। ਜਿਤਨਾ ਹੁਣ ਇਹਨਾਂ ਕਰਕੇ ਸਾਡਾ ਝੋਨਾ ਰੋਲ ਦਿੱਤਾ ਵਾ, ਜੇ ਐਮਐਸਪੀ ਉੱਤੇ ਬਣੀ ਹੁੰਦੀ ਤਾਂ ਆਪੇ ਸਾਡਾ ਪਤਾ ਹੁੰਦਾ ਵੀ ਇਸ ਰੇਟ ਤੇ ਵਿਕਣਾ ਵਾ।
ਬਿਲਕੁਲ। ਤਾਂ ਹੁਣ ਤੁਹਾਡੀ ਤਿਆਰੀ ਹੈ ਜੀ, ਹੁਣ ਤਰੀਕੇ ਨਾਲ ਜਾਓਗੇ ਜੀ, ਸ਼ਾਂਤਮਈ ਤਰੀਕੇ ਨਾਲ?
ਬਿਲ ਬਿਲਕੁਲ ਬਿਲਕੁਲ ਤਿਆਰੀ ਆ। ਅੱਜ ਵੀ ਜਥਾ ਜਾਊ, ਕੱਲ ਨੂੰ ਜਾਊ, ਪਰਸੋਂ ਜਾਊ, ਲਗਾਤਾਰ ਸਾਡੇ ਜਥੇ ਜਾਂਦੇ ਰਹਿਣਗੇ। ਜਿੰਨਾ ਮਰਜ਼ੀ ਸਾਡੇ ਤੇ ਬੰਬ ਸੁੱਟ ਲੈਣ, ਜੋ ਮਰਜ਼ੀ ਕਰ ਲੈਣ। ਇਹ ਤਾਂ ਕਹਿੰਦੇ ਟਰੈਕਟਰ ਟਰਾਲੀਆਂ ਨਹੀਂ ਅਸੀਂ ਜਾਣ ਦੇਣੀਆਂ, ਇਹਨਾਂ ਦੇ ਵਿੱਚ ਬੰਬ ਆ, ਮੋਡੀਫਾਈ ਟਰੈਕਟਰ ਕਰਾਇਆ, ਕੋਈ ਸਾਡੇ ਕੋਲ ਅਸਲਾ ਨਹੀਂ ਹੈਗਾ, ਖਾਲੀ ਹੱਥ ਆਏ ਆ, ਜਦੋਂ ਮਰਜ਼ੀ ਟਰਾਲੀਆਂ ਦੀ ਤਲਾਸ਼ੀ ਵੀ ਕਰ ਸਕਦੇ ਆ।
ਬਿਲਕੁਲ ਬਿਲਕੁਲ ਜੀ। ਤਾਂ ਆਪਾਂ ਇੱਕ ਵਾਰ ਉਸ ਸਾਈਡ ਦੀਆਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਆ ਕਿ ਕਿਸਾਨ ਨੇ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਤਿਆਰ ਬਰ ਤਿਆਰ ਖੜੇ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਹਰਿਆਣਾ ਪ੍ਰਸ਼ਾਸਨ ਵੱਲੋਂ, ਹਰਿਆਣਾ ਸਰਕਾਰ ਵੱਲੋਂ ਜਾਂ ਹਰਿਆਣਾ ਪੁਲਿਸ ਵੱਲੋਂ ਇਹਨਾਂ ਨੂੰ ਸ਼ਾਂਤਮਈ ਤਰੀਕੇ ਨਾਲ ਜਿਹੜੇ ਇੱਕ ਸੌ ਇੱਕ ਕਿਸਾਨਾਂ ਦੇ ਜਥੇ ਦੇ ਰੂਪ ਦੇ ਵਿੱਚ ਕਿਸਾਨ ਦਿੱਲੀ ਵੱਲ ਨੂੰ ਦੇਸ਼ ਦੀ ਰਾਜਧਾਨੀ ਤੱਕ ਪਹੁੰਚ ਕੇ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਨੇ, ਹਰਿਆਣਾ ਪ੍ਰਸ਼ਾਸਨ ਵੱਲੋਂ ਜਾਂ ਹਰਿਆਣਾ ਸਰਕਾਰ ਵੱਲੋਂ ਜਾਂ ਹਰਿਆਣਾ ਬਾਰਡਰ ਤੇ ਜਿਹੜਾ ਸ਼ੰਭੂ ਬਾਰਡਰ ਤੇ ਤੈਨਾਤ ਪੈਰਾ ਪੈਰਾਮਿਲਟਰੀ ਫੋਰਸ ਦੇ ਜਿਹੜੇ ਜਵਾਨ ਨੇ ਉਹਨਾਂ ਵੱਲੋਂ ਕਿਸਾਨਾਂ ਨੂੰ ਅੱਗੇ ਵਧਣ ਦਿੱਤਾ ਜਾਂਦਾ ਹੈ ਜਾਂ ਨਹੀਂ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਕੋਈ ਹੋਰ ਰਣਨੀਤੀ ਉਲੀਕਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।